ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਜਥੇਬੰਦੀ ਵਿੱਚ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਲੁਧਿਆਣਾ ਵਿੱਚ ਜਿੰਨਾ ਵੀ ਮੱਝ ਵਾਲਮੀਕੀ ਮਜ਼੍ਹਬੀ ਸਿੱਖ ਭਾਈਚਾਰਾ ਹੈ, ਤੇਰਾਂ ਤਰੀਕ ਦਿਨ ਸ਼ੁੱਕਰਵਾਰ ਸੀਐਮ ਦਾ ਘਿਰਾਓ ਕਰਨ ਲਈ ਪਹੁੰਚਣ। ਸਮੁੱਚੇ ਸਮਾਜ ਨੂੰ ਕਹਿਣਾ ਚਾਹੁੰਦਾ, ਜਿੰਨਾ ਟਾਈਮ ਆਪਾਂ ਇਕੱਠੇ ਨਹੀਂ ਹੁੰਦੇ, ਆਪਣੀ ਇਹ ਗੁਰੂਆਂ ਦੀਆਂ ਬੇਅਦਬੀਆਂ, ਜਿੱਦਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਲਗਾਤਾਰ ਬੇਅਦਬੀਆਂ ਕਰ ਰਹੇ ਨੇ ਲੋਕ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਿਆਨ ਨਾ ਆਉਣਾ ਬਹੁਤ ਨਿੰਦਣਯੋਗ ਹੈ। ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਵੱਲੋਂ ਤੇਰਾਂ ਤਰੀਕ ਦਿਨ ਸ਼ੁੱਕਰਵਾਰ ਗਿਆਰਾਂ ਵਜੇ ਲੁਧਿਆਣਾ ਵਿਖੇ ਸਤਿਕਾਰਯੋਗ ਸੀਐਮ ਭਗਵੰਤ ਮਾਨ ਜੀ ਦਾ ਘਿਰਾਓ ਕਰਨ ਲਈ ਵਾਲਮੀਕ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਬੇਨਤੀ ਕਰਦਾ, ਅਪੀਲ ਕਰਦਾ ਕਿ ਵੱਧ ਤੋਂ ਵੱਧ ਸਾਥੀ ਲੁਧਿਆਣਾ ਵਿਖੇ ਪਹੁੰਚਣ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ
ਕੀ ਜੈ।